ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸ਼ਾਲਾਂ ਦੇ ਨਾਲ ਸੂਟ। ਬਹੁਤ ਭੈਣਾਂ ਕਹਿੰਦੀਆਂ ਸੀ ਕਿ ਦੀਦੀ, ਸ਼ਾਲਾਂ ਦੀ ਵੀਡੀਓ ਆਈ ਨੂੰ ਬਹੁਤ ਟਾਈਮ ਹੋ ਗਿਆ, ਸੋ ਸ਼ਾਲਾਂ ਦੇ ਨਾਲ ਸੂਟ ਲੈ ਕੇ ਆਓ ਤੇ ਮੀਡੀਅਮ ਜਿਹੀ ਰੇਂਜ ਲੈ ਕੇ ਆਏ ਆ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਨੇ। ਕਈ ਪੀਸ ਸੋਲੋ ਸੋਲੋ ਨੇ, ਕਈਆਂ ਦੇ ਵਿੱਚ ਹੈਗੀ ਮਤਲਬ ਕਿ ਕੈਟਲੌਗ ਜੇ ਵਾਂਗੂ ਅਲੱਗ-ਅਲੱਗ ਡਿਜ਼ਾਈਨ ਆਉਣਗੇ। ਆ ਲਓ ਜੀ, ਪਸ਼ਮੀਨੇ ਦੇ ਸੂਟ ਰਹਿਣਗੇ ਗਰਮ ਵਾਲੇ, ਵਿੰਟਰ ਦੀ ਸਾਰੀ ਕਲੈਕਸ਼ਨ ਰਹੂਗੀ, ਨਾਲ ਆਉਣਗੇ ਸ਼ਾਲ। ਆ ਲਓ ਜੀ, ਇਸ ਤਰ੍ਹਾਂ ਹੈਗੀ ਇਹਦੀ ਸਾਰੀ ਪ੍ਰਿੰਟਿੰਗ। ਸਾਰਾ ਜਿਹੜਾ ਇਹ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ, ਐ ਚੈੱਕ ਵਾਂਗੂ ਸਾਰੇ ਸ਼ਰਟ ਦੇ ਵਿੱਚ ਪ੍ਰਿੰਟਿੰਗ ਮਿਲੂਗੀ। ਇੱਕ ਫਲਾਵਰ ਤੁਹਾਨੂੰ ਉੱਪਰ ਮਿਲੂਗਾ ਸਾਈਡ ਤੇ ਗਲੇ ਕੋਲੇ ਤੇ ਪੱਲੇ ਦੇ ਉੱਪਰ ਫਲਾਵਰ ਮਿਲੂਗਾ, ਇਸ ਤਰ੍ਹਾਂ ਬਾਰਡਰ ਮਿਲੂਗਾ। ਪਰਪਲ ਵਾਈਨ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ, ਸੇਮ ਘੇਰੇ ਵਾਂਗੂ ਫਲਾਵਰ ਤੇ ਇਸ ਤਰ੍ਹਾਂ ਬਾਰਡਰ ਮਿਲੂ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਨਾਲ ਇਹਦੇ ਪਲੇਨ ਬਾਟਮ ਆਊਗੀ। ਵਾਈਨ ਕਲਰ ਦੀ ਹੋਈ ਨਾ ਪਲੇਨ ਬਾਟਮ ਆਊਗੀ ਤੇ ਨਾਲ ਇਹਨਾਂ ਦੇ ਆਉਣਗੇ ਪੂਰੇ ਵਧੀਆ ਖੁੱਲੇ ਡੁੱਲੇ ਸ਼ਾਲ। ਸੇਮ ਪ੍ਰਿੰਟਿੰਗ ਹੀ ਸ਼ਾਲ ਦੀ ਰਹੂਗੀ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ, ਬਹੁਤ ਸੋਹਣਾ ਨਾਲ ਸ਼ਾਲ ਲੱਗਿਆ। ਦੇਖੋ, ਸਾਰਾ ਡਿਜੀਟਲ ਸ਼ਾਲ ਆ, ਪਰਪਲ ਵਾਈਨ ਸ਼ੇਡ ਆ। ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਘਰ ਬੈਠੇ। ਆ ਲਓ ਜੀ, ਅੱਜ ਦੀ ਵੀਡੀਓ ਦਾ ਦੂਜਾ ਸੂਟ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਪਿੰਕ ਜਿਹਾ ਕਲਰ ਆ, ਨਾ ਜ਼ਿਆਦਾ ਡਾਰਕ ਆ, ਨਾ ਹੀ ਜ਼ਿਆਦਾ ਲਾਈਟ। ਆ ਲਓ, ਸਾਰਾ ਡਿਜੀਟਲ, ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ। ਸ਼ਰਟਾਂ ਵੀ ਡਿਜੀਟਲ ਮਿਲਣਗੀਆਂ, ਉੱਤੇ ਜਿਹੜੀ ਪ੍ਰਿੰਟਿੰਗ ਹੋਈ ਆ 3D flowers ਦੀ, ਉਹ ਵੀ ਬਹੁਤ ਸੋਹਣੀ ਹੋਈ ਹੋਈ ਆ। ਤੇ ਸਾਰੇ ਪੂਰੇ ਗਰਮ ਸੂਟ ਨੇ, ਨਾ ਇਹਨਾਂ ਤੇ ਕੋਈ ਲੂੰ ਆਉਣਾ, ਨਾ ਬੁਰ ਆਉਣਾ। ਮੇਰੀ ਇਹ ਕਲੈਕਸ਼ਨ ਜਿਹੜੀ ਵੀ ਹੁੰਦੀ ਆ ਵਿੰਟਰ ਦੀ, ਮੇਰੀ ਸਪੈਸ਼ਲ ਇਹ ਹੁੰਦੀ ਆ, ਜਦੋਂ 1000 ਤੱਕ ਰੇਂਜ 1000 ਤੋਂ ਪਲੱਸ ਹੋ ਜਾਂਦੀ ਆ, ਤਾਂ ਇਹ ਸਾਰੇ ਪੂਰਾ ਫੈਬਰਿਕ ਪੂਰਾ ਫਾਈਨ ਹੋਊਗਾ, ਕੋਈ ਵੀ ਲੂੰ, ਬੁਰ, ਸ਼ਰਿੰਕਿੰਗ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ ਹੋਊ ਇਹਨਾਂ ਸੂਟਾਂ ਦੀ। ਸੋ ਇਹ ਤੇ ਸਾਰਾ ਦੇਖੋ, ਸਾਰਾ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਸਾਰਾ ਪ੍ਰਿੰਟ ਆ। ਬਾਹਾਂ ਦੇ ਉੱਪਰ ਵੀ ਸੇਮ ਡਿਜੀਟਲ ਪ੍ਰਿੰਟਿੰਗ ਮਿਲੂਗੀ ਤੁਹਾਨੂੰ, ਨਾਲ ਮਿਲੂਗੀ ਪਲੇਨ ਬਾਟਮ। ਪ੍ਰਾਈਸ ਇਹਨਾਂ ਸੂਟਾਂ ਦਾ ਰਹੂਗਾ 1000, ਕੋਰੀਅਰ ਫ੍ਰੀ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਹੈਗੀ ਪਿੰਕ, ਇਹਦੇ ਨਾਲ ਬਾਟਮ ਤੇ ਨਾਲ ਹੈਗਾ ਸੇਮ ਸ਼ਾਲ ਜੀ। ਆ ਲਓ, ਲਾਈਟ weight ਬਿਲਕੁਲ ਦੁਪੱਟਿਆਂ ਵਾਂਗੂ ਸ਼ਾਲ ਨੇ, ਬਹੁਤ ਹੀ ਪਿਆਰੇ, ਬਹੁਤ ਸੋਹਣੇ, ਜ਼ਿਆਦਾ ਭਾਰੇ ਨਹੀਂ ਹੈਗੇ, ਸਾਰੇ ਡਿਜੀਟਲ ਲੱਗੇ ਹੋਏ, ਡਿਜੀਟਲ ਬਣੇ ਹੋਏ ਨੇ।
ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਇਹ ਆਈਆਂ ਨੇ ਵਿੰਟਰ ਦੀਆਂ ਸ਼ਾਲਾਂ ਦੇ ਨਾਲ। ਜਿਹੜੀਆਂ ਭੈਣਾਂ ਵੇਟ ਕਰ ਰਹੀਆਂ ਸੀ, ਹੁਣ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਆਏ ਨੇ ਸਾਰਿਆਂ ਦੇ ਵਿੱਚ। ਨੈਕਸਟ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਇਦਾਂ ਸਾਰਾ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਆ ਸੂਟਾਂ ਦੀ ਤੇ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਇਹ ਸਾਰੇ ਸੂਟ ਨੇ। ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ। ਦੇਖੋ, ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਸੇਮ ਰਹੂਗੀ। ਪਰਪਲ ਸ਼ੇਡ ਆ, ਲਾਈਟ ਤੇ ਡਾਰਕ ਪਰਪਲ ਦਾ ਕੰਬੀਨੇਸ਼ਨ ਕੀਤਾ ਹੋਇਆ, ਟਾਈ ਡਾਈ ਜੀ ਵਾਂਗੂ ਲੱਗੂਗਾ, ਬਟ ਇਹ ਸਾਰੀ 3D printing ਹੋਈ ਹੋਈ ਆ ਸੂਟਾਂ ਦੇ ਵਿੱਚ। ਨਾਲ ਸੇਮ ਹੀ ਪਰਪਲ ਡਿਜੀਟਲ ਜੀ ਬਾਟਮ ਰਹੂਗੀ। ਬਹੁਤ ਸੋਹਣੀ, ਬਹੁਤ ਪਿਆਰੀ ਬਾਟਮ ਆ ਨਾਲ ਲੱਗੀ ਹੋਈ ਤੇ ਨਾਲ ਰਹਿਣਗੇ ਇਹਨਾਂ ਦੇ ਸ਼ਾਲ। ਆ ਲਓ ਜੀ, ਨਾਲ ਹੈਗਾ ਸੇਮ ਸ਼ਾਲ ਲੱਗਿਆ ਹੋਇਆ। ਅਗਲਾ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ। ਆ ਲਓ ਜੀ, ਇਹ ਵੀ ਬਹੁਤ ਸੋਹਣਾ। ਦੇਖੋ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੈ ਸ਼ਰਟ ਦੀ, ਜਿੰਨੀ ਵੀ ਪ੍ਰਿੰਟਿੰਗ ਦਿਖੂਗੀ ਸਾਰੀ ਡਿਜੀਟਲ ਹੋਈ ਹੋਈ ਆ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਬਹੁਤ ਸੋਹਣਾ ਫੈਬਰਿਕ ਆ। ਕੋਈ ਲੂੰ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ, ਕਿਸੇ ਤਰ੍ਹਾਂ ਦੀ ਕੋਈ ਕੱਪੜੇ ਦੀ ਕੰਪਲੇਨ ਨਹੀਂ, ਕੋਈ ਕਲਰ ਦੀ ਕੰਪਲੇਨ ਨਹੀਂ। ਜਿਹੜਾ ਮਰਜ਼ੀ ਸੂਟ ਚੱਕ ਲਓ ਅੱਜ ਦੀ ਵੀਡੀਓ ਦਾ, 1000 ਪ੍ਰਾਈਸ ਆ, ਕੋਈ ਵੀ ਅਦਰ ਕੋਰੀਅਰ ਚਾਰਜੇਸ ਨਹੀਂ ਹੋਣਗੇ। ਇਸ ਤਰ੍ਹਾਂ ਸਾਰੀ ਫਰੋਜ਼ੀ ਡਿਜੀਟਲ, ਸਾਰੀਆਂ ਡਿਜੀਟਲ ਦੀਆਂ ਬਾਟਮਾਂ ਨੇ, ਇਸ ਤਰ੍ਹਾਂ ਪ੍ਰਿੰਟਿੰਗ ਹੋਈ ਹੋਈ ਆ ਹਲਕੀ ਹਲਕੀ ਡਿਜੀਟਲ ਜੀ। ਬਹੁਤ ਸੈਲਫ ਪ੍ਰਿੰਟਿੰਗ ਦੀਆਂ ਬਾਟਮਸ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਸੇਮ ਸਾਰੇ ਸੂਟਾਂ ਦੇ ਮਿਲਣਗੇ ਤੁਹਾਨੂੰ ਸ਼ਾਲ। ਫਟਾਫਟ ਲੈ ਲਓ ਸਕਰੀਨਸ਼ਾਟ, ਜਿਹੜਾ ਵੀ ਕਲਰ ਹੈ। ਸਾਰੇ ਸਿੰਗਲ ਸਿੰਗਲ ਸੂਟ ਆਏ ਨੇ, ਯਾਨੀ ਕਿ ਇੱਕ ਕੈਟਲੌਗ ਬਣ ਕੇ ਆਈ ਹੋਈ ਆ। ਕਿਸੇ ਵਿੱਚ ਵੀ ਹਰੇਕ ਕਲਰ, ਹਰੇਕ ਡਿਜ਼ਾਈਨ ਅਲੱਗ ਰਹੂਗਾ, ਕੋਈ ਵੀ ਡਿਜ਼ਾਈਨ ਸੇਮ ਨਹੀਂ ਹੈਗਾ। ਬਹੁਤ ਸੋਹਣਾ, ਬਹੁਤ ਪਿਆਰੇ ਇਹ ਚਾਰੇ ਦੇ ਚਾਰੇ ਸੂਟ ਨੇ। ਜਿਹੜਾ ਮਰਜ਼ੀ ਕਲਰ ਚੱਕ ਲਓ। ਜਿਹੜੀਆਂ ਭੈਣਾਂ ਨੂੰ ਵੱਧ, ਜਿਵੇਂ ਕਿ ਅੱਗੇ ਲੋਹੜੀ ਵਗੈਰਾ ਆ ਰਹੀ ਆ, ਜ਼ਿਆਦਾ ਸੂਟ ਚਾਹੀਦੇ ਨੇ, ਕੋਈ ਗੱਲ ਨਹੀਂ, ਤੁਸੀਂ ਆਪਣਾ WhatsApp ਤੇ ਮੈਸੇਜ ਕਰ ਸਕਦੇ ਹੋ। ਤੁਹਾਡਾ ਹੋਰ ਵੀ ਜਿੰਨਾ ਮਾਣ ਤਾਨ ਹੋਊਗਾ ਜ਼ਰੂਰ ਕਰਾਂਗੇ। ਪਰ ਜਿਹੜੀਆਂ ਭੈਣਾਂ ਨੇ ਸਿੰਗਲ ਸਿੰਗਲ ਲੈਣੀ ਆ, ਉਹਨਾਂ ਲਈ 1000 ਰੁਪਿਆ ਪ੍ਰਾਈਸ ਆ, ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ। ਕੱਪੜਾ ਪੂਰਾ ਫਾਈਨ ਆ, ਪੂਰਾ ਵਧੀਆ ਤੇ ਨਾਲ ਸੇਮ ਸ਼ਾਲ। ਆ ਲਓ ਜੀ, ਆ ਲਓ ਜੀ, ਇਹ ਹੈਗਾ ਓਲਡ ਏਜ, ਜਿਵੇਂ ਆਪਣੀ ਮੰਮੀ ਲਈ ਲੈਣਾ ਤੁਸੀਂ, ਦਾਦੀ ਲਈ ਲੈਣਾ, ਕਿਸੇ ਲਈ ਵੀ ਇਹ ਵਾਲੇ ਸੂਟ ਲੈਣੇ ਆ, ਲਾਈਟ ਜੇ ਕਲਰ ਹਨਾ। ਇਹਨਾਂ 'ਚ ਤੁਸੀਂ ਕੋਈ ਵੀ ਸਾਰੀ ਵੀਡੀਓ 'ਚ ਜਿਹੜੀਆਂ ਭੈਣਾਂ ਨੇ ਚਾਰ ਸੂਟ ਤੋਂ ਪਲੱਸ ਲੈਣੇ ਆ, ਉਹਨਾਂ ਨੂੰ ਜੋ ਲੈਸ ਬਣਦੀ ਹੋਈ ਜ਼ਰੂਰ ਕਰਾਂਗੇ। ਤੇ ਬਾਕੀ ਇਹ ਹਰ ਤਰ੍ਹਾਂ ਦੇ ਡਿਜ਼ਾਈਨ 'ਚ ਤੁਸੀਂ ਇਹ ਨਹੀਂ ਵੀ ਇੱਕੋ ਹੀ ਡਿਜ਼ਾਈਨ ਲੈਣੇ ਆ, ਤੁਹਾਨੂੰ ਸੈੱਟ ਹੀ ਚੱਕਣਾ ਪੈਣਾ। ਤੁਸੀਂ ਆਪਣੀ ਸਾਰੀ ਵੀਡੀਓ 'ਚ ਸਿੰਗਲ ਸਿੰਗਲ ਕਰਕੇ ਵੀ ਚਾਰ ਸੂਟ ਲੈ ਸਕਦੇ ਹੋ। ਆ ਲਓ ਜੀ, ਇਹ ਆਲ ਓਵਰ ਰਹੂਗਾ, ਆਲ ਓਵਰ ਸੂਟ ਆ, ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਸ਼ਾਲ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਇਹ ਓਲਡ ਏਜ ਪ੍ਰਿੰਟ ਆ, ਬਹੁਤ ਹੀ ਪਿਆਰਾ। ਆ ਲਓ ਜੀ, ਗ੍ਰੇ ਕਲਰ ਆ, ਸਕਿਨ ਕਲਰ ਆ।
ਹਲੋ, ਨਾਲ ਹੈਗਾ ਵਾ ਪਿਸਤਾ ਗ੍ਰੀਨ ਕਲਰ। ਸਾਰੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਹਲੋ, ਲਾਈਟ ਜਿਹਾ ਬਿਲਕੁਲ ਮੂੰਗੀਆ ਜਿਹਾ ਸ਼ੇਡ ਆ ਜੂਗਾ। ਬਹੁਤ ਸੋਹਣੇ ਸੋਹਣੇ ਕਲਰ ਨੇ, ਜਿਹੜਾ ਮਰਜ਼ੀ ਕਲਰ ਲੈ ਲਓ। ਚਾਰ ਕਲਰ ਨੇ, ਨਾਲ ਸੇਮ ਲੱਗੇ ਹੋਏ ਨੇ ਸ਼ਾਲ ਇਹਨਾਂ ਦੇ। ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਚਾਹੇ 2-2 ਸਾਲ ਵੀ ਕੱਪੜੇ ਨੂੰ ਹੰਢਾਓਗੇ, ਕੋਈ ਲੂੰ ਕੋਈ ਬੁਰ ਨਹੀਂ ਆਉਣਾ ਇਹਨਾਂ ਤੇ। ਇਹ ਗੱਲਾਂ ਮੈਂ ਬਾਰ-ਬਾਰ, ਜਿਹੜਾ ਫੈਬਰਿਕ ਪੂਰਾ ਵਧੀਆ ਆਉਂਦਾ, ਮੈਂ ਉਹਨੂੰ ਰਿਪੀਟ ਕਰ ਕਰ ਤਾਂ ਹੀ ਦਿੰਨੀ ਹੁੰਨੀ ਆ। ਫਿਰ ਮੈਸੇਜ ਕਰ ਕਰਕੇ ਮੈਨੂੰ ਇਹ ਨਾ ਪੁੱਛਿਆ ਕਰੋ, ਦੀਦੀ ਇਹ ਤੇ ਬੁਰ ਤਾਂ ਨਹੀਂ ਆਊਗਾ, ਇਹ ਤੇ ਲੂੰ ਤਾਂ ਨਹੀਂ ਆਊਗਾ, ਇਹ ਐਂ ਤਾਂ ਨਹੀਂ ਹੋਊਗਾ। ਮੈਂ ਹਰ ਚੀਜ਼ ਤੁਹਾਨੂੰ ਵੀਡੀਓ 'ਚ ਸਾਰੀਆਂ ਭੈਣਾਂ ਨੂੰ ਕਲੀਅਰ ਤਾਂ ਹੀ ਕਰਦੀ ਹੁੰਨੀ ਆ ਤਾਂ ਕਿ ਇੱਕ ਇੱਕ ਜਾਣੇ ਨੂੰ ਇਹ ਕੋਈ ਵੀ ਕਨਫਿਊਜ਼ਨ ਨਾ ਰਹੇ ਕੱਪੜੇ ਦੇ ਬਾਰੇ 'ਚ। ਮੈਂ ਤੁਹਾਨੂੰ ਪੂਰੀ ਡਿਟੇਲ ਕੱਪੜੇ ਦੀ ਵੀਡੀਓ ਵਿੱਚ ਦਿੰਨੀ ਆ ਜੀ ਕਿ ਕਿੱਦਾਂ ਦਾ ਫੈਬਰਿਕ ਆ। ਹੁਣ ਇਹ ਪੂਰਾ ਗਰਮ ਵਧੀਆ ਸੂਟ ਨੇ ਤੇ ਨਾਲ ਸੇਮ ਕੱਪੜੇ 'ਚ ਸ਼ਾਲ ਲੱਗੇ ਹੋਏ ਨੇ ਤੇ ਰੇਂਜ ਵੀ ਬਹੁਤ ਹੀ ਨੋਮੀਨਲ ਆ, 1000 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ ਇਹ ਵਾਲਾ ਸੂਟ। ਆ ਲਓ ਜੀ, ਨੈਕਸਟ ਦੇਖ ਲਓ। ਇਹ ਲੈਮਨ ਸ਼ੇਡ ਦੇ ਉੱਪਰ ਆ, ਸਾਰੀ ਸ਼ਰਟ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਮਿਲੂਗੀ। ਸਾਰਾ ਘੇਰ ਪੂਰਾ ਇਸ ਤਰ੍ਹਾਂ ਪ੍ਰਿੰਟਡ ਮਿਲੂਗਾ, ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਮਿਲੂਗੀ, ਨਾਲ ਮਿਲੂਗੀ ਪਲੇਨ ਬਾਟਮ। ਆ ਲਓ ਜੀ, ਤੇ ਨਾਲ ਮਿਲੂਗਾ ਸੇਮ ਡਿਜੀਟਲ ਹੀ ਸ਼ਾਲ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੀਆਂ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਬਸ ਫਟਾਫਟ ਸਕਰੀਨਸ਼ਾਟ ਕਰੀ ਚੱਲੋ ਤੇ ਆਪਣੇ ਆਰਡਰ ਦੀ ਬੁਕਿੰਗ ਕਰਵਾਈ ਚੱਲੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਦੋ। ਇੱਕ ਤਾਂ ਹੈਗਾ ਇਹ ਲੈਮਨ ਮਸਟਰਡ ਜਿਹਾ ਸ਼ੇਡ ਜਿਹੜਾ, ਇਹ ਲਾਈਟ ਲੈਮਨ ਦੇ ਉੱਪਰ ਸਾਰੀ ਸ਼ਰਟ ਆ, ਨਾਲ ਮਸਟਰਡ ਥੋੜਾ ਜਿਹਾ ਡਾਰਕ, ਕਿਉਂਕਿ ਟਾਈ ਡਾਈ ਵਾਂਗੂ ਇਹ ਚ 3D printing ਆ, ਸੇਮ ਡਾਰਕ ਬਾਟਮਸ ਲੱਗੀਆਂ ਹੋਈਆਂ ਨੇ। ਇਹ ਵੀ ਮਿੱਠਾ ਪਿਆਰਾ ਜਿਹਾ ਕਲਰ ਆ ਬਾਟਮ ਦਾ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਤੇ ਨਾਲ ਇੱਕ ਆਊਗਾ ਗਾਜਰੀ ਸ਼ੇਡ। ਹਲੋ, ਸੇਮ ਪ੍ਰਿੰਟਿੰਗ ਦੇ ਵਿੱਚ ਇੱਕ ਗਾਜਰੀ ਸ਼ੇਡ ਆ, ਇਹਦੇ ਵੀ ਨਾਲ ਸੇਮ ਸ਼ਾਲ ਮਿਲੂਗਾ, ਸੇਮ ਹੀ ਬਾਟਮ ਮਿਲੂਗੀ। ਦੋ ਕਲਰ ਮਿਲਣਗੇ ਇਹਦੇ ਵਿੱਚ, ਦੋਨੇ ਕਲਰ ਬਹੁਤ ਪਿਆਰੇ ਨੇ। ਹਲੋ ਜੀ, ਨੈਕਸਟ ਪ੍ਰਿੰਟਿੰਗ ਦੇਖ ਲਓ, ਇਹ ਵੀ ਬਹੁਤ ਵਧੀਆ, ਬਹੁਤ ਸੋਹਣੀ ਆ। ਦੇਖੋ, ਸਾਰਾ ਡਿਜੀਟਲ ਪੁਰਨਿਆ ਪਿਆ ਵਾ, ਯਾਨੀ ਕਿ ਡਿਜੀਟਲ ਇੰਨਾ ਸੋਹਣਾ ਪ੍ਰਿੰਟ ਆ ਸਾਰਾ ਪੱਲੇ ਦੇ ਉੱਪਰ। ਸ਼ਰਟ ਵੀ ਸੇਮ ਡਿਜੀਟਲ, ਬਾਹਾਂ ਦੇ ਉੱਪਰ, ਬਾਹਾਂ ਸੇਮ ਪੱਲਿਆਂ ਨਾਲ ਦੀਆਂ ਹੋਣਗੀਆਂ ਸਾਰੇ ਸੂਟਾਂ ਦੀਆਂ। ਜਿੱਦਾਂ ਪੱਲੇ ਡਿਜੀਟਲ ਬਣਿਆ, ਸੇਮ ਬਾਹਾਂ ਦੇ ਉੱਪਰ ਵੀ ਉਸੇ ਤਰ੍ਹਾਂ ਫਲਾਵਰਿੰਗ ਮਿਲੂਗੀ ਤੁਹਾਨੂੰ। ਨਾਲ ਮਿਲੂਗਾ ਸੇਮ ਫੈਬਰਿਕ ਬਾਟਮ ਦਾ ਤੇ ਨਾਲ ਮਿਲਣਗੇ ਸ਼ਾਲ ਜੀ। ਆਹ ਲਓ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਆ ਲਓ, ਸੈਕਿੰਡ ਕਲਰ ਹੈਗਾ ਇਹਦਾ ਲੈਮਨ ਸ਼ੇਡ, ਨਹੀਂ, ਗ੍ਰੀਨ ਸ਼ੇਡ, ਮਹਿੰਦੀਆ ਗ੍ਰੀਨ ਜਿਹਾ ਸ਼ੇਡ ਆ, ਲਾਈਟ ਜਿਹਾ ਮਹਿੰਦੀਆ ਸ਼ੇਡ ਆ ਬਿਲਕੁਲ ਹੀ। ਤੇ ਇਹ ਹੈਗਾ ਲਾਈਟ ਜਿਹਾ ਪਰਪਲ ਸ਼ੇਡ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਬਹੁਤ ਹੀ ਪਿਆਰੀਆਂ। ਸੇਮ ਸ਼ਾਲ ਆਊਗਾ, ਸੇਮ ਬਾਟਮ ਆਊਗੀ।
ਹੁਣ ਜਿਹੜੇ ਸੂਟ ਦਿਖਾਉਂਗੀ, ਇਹ ਦਿਖਾਉਂਗੀ ਦੁਪੱਟਿਆਂ ਨਾਲ। ਕਈ ਭੈਣਾਂ ਸ਼ਾਲ ਲਾਈਕ ਨਹੀਂ ਕਰਦੀਆਂ, ਦੁਪੱਟੇ ਲੈਣਾ ਪਸੰਦ ਕਰਦੀਆਂ ਨੇ। ਚਾਰ ਸੂਟ ਆਏ ਨੇ ਦੁਪੱਟਿਆਂ ਦੇ ਨਾਲ। ਇਹ ਹੈਗਾ ਆਲ ਓਵਰ ਜੀ, ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ। ਗ੍ਰੇ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਆਊਗਾ ਸੇਮ ਪਿਓਰ ਦਾ ਦੁਪੱਟਾ, ਡਿਜੀਟਲ ਬਣਿਆ ਹੋਇਆ ਸਾਰਾ ਦੁਪੱਟਾ ਆਊਗਾ। ਲੈਂਥ ਵਗੈਰਾ ਸਾਰਾ ਕੁਝ ਬਹੁਤ ਵਧੀਆ, ਸੇਮ ਸ਼ਾਲ ਵਾਂਗੂ ਹੀ ਮਿਲੂਗੀ। ਆ ਲਓ, ਸਾਰਾ ਡਿਜੀਟਲ ਹੋਊਗਾ ਦੁਪੱਟਾ ਵੀ, ਪਿਓਰ ਦੇ ਦੁਪੱਟੇ ਲੱਗੇ ਹੋਏ ਆ ਨਾਲ। ਇਹਦਾ ਪ੍ਰਾਈਸ ਵੀ ਸੇਮ ਰਹੂਗਾ 1000 ਦੇ ਵਿੱਚ, ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਲੈ ਸਕਦੇ ਹੋ ਤੁਸੀਂ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਆਹ ਲਓ, ਇੱਕ ਮਾਊਸ ਜਿਹਾ ਸ਼ੇਡ ਮਿਲੂਗਾ, ਇੱਕ ਗ੍ਰੇ ਸ਼ੇਡ, ਦੋ ਕਲਰ ਨੇ, ਦੋਨੇ ਹੀ ਬਹੁਤ ਪਿਆਰੇ ਨੇ। ਇੱਕ ਪ੍ਰਿੰਟਿੰਗ ਇਹਦੇ ਵਿੱਚ ਮਿਲ ਜੂਗੀ ਪਿਓਰ ਦੇ ਦੁਪੱਟੇ ਦੇ ਵਿੱਚ ਆਹ ਵਾਲੀ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਸਾਰੇ ਪੱਤਾ ਪੱਤਾ ਜਿਹਾ ਬਣਿਆ ਹੋਇਆ, 3D print ਹੋਇਆ ਹੋਇਆ ਸਾਰੇ ਸੂਟ ਦੇ ਵਿੱਚ। ਦੇਖੋ, ਸਾਰੀ ਡਿਜੀਟਲ ਪ੍ਰਿੰਟਿੰਗ ਬਣੀ ਹੋਈ ਆ ਸੂਟ ਦੀ, ਬਹੁਤ ਹੀ ਸੋਹਣਾ ਵਾ। ਪਿਸਤਾ ਗ੍ਰੀਨ ਜਿਹਾ ਕਲਰ ਆ, ਨਾਲ ਸੇਮ ਆਊਗਾ ਦੁਪੱਟਾ ਡਿਜੀਟਲ ਬਣਿਆ ਹੋਇਆ। ਆਹ ਲਓ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਫਟਾਫਟ ਆਪਣੇ ਆਰਡਰ ਬੁੱਕ ਕਰਵਾ ਲਓ। ਆ ਲਓ, ਸੈਕਿੰਡ ਕਲਰ ਇਹਦੇ ਵਿੱਚ ਇੱਕ ਹੈਗਾ ਇਹ ਗ੍ਰੀਨੀ ਜਿਹਾ, ਸੈਕਿੰਡ ਹੈਗਾ ਇਦਾਂ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ, ਅਲੱਗ ਜਿਹੇ ਦਾ ਸ਼ੇਡ ਹੀ ਆ ਇਹ। ਤੇ ਜਿਹੜਾ ਵੀ ਕਲਰ ਪਸੰਦ ਆਉਂਦਾ, ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਲੈਕਸ਼ਨ ਬਹੁਤ ਸੋਹਣੀ ਲੱਗੀ ਹੋਊਗੀ, ਕਿਉਂਕਿ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸ਼ਾਲ ਦੇ ਨਾਲ ਦੀਦੀ ਲੈ ਕੇ ਆਓ ਸੂਟ, ਹਨਾ। ਸੋ ਸ਼ਾਲਾਂ ਦੇ ਨਾਲ ਇਹ ਵਾਲੀ ਰੇਂਜ ਆਪਣੇ ਕੋਲ ਆ ਚੁੱਕੀ ਆ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। 1000 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।